ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਕ ਨਾ ਬਾਈ ਤੁਹਾਨੂੰ ਆਪਾਂ ਕੱਟਾ ਦਿਖਾ ਰਹੇ ਹਾਂਗੇ। ਜ਼ਿਆਦਾਤਰ ਤੁਸੀਂ ਇਹਦੀਆਂ ਵੀਡੀਓ ਜਿਹੜੀਆਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬਹੁਤ ਦੇਖੀਆਂ ਹੋਣਗੀਆਂ। ਬਾਈ ਗੁਰਵਿੰਦਰ ਦਾ ਇਹ ਕੱਟਾ ਗਾ, ਨਾਂ ਇਹਦਾ ਬਾਈ ਨੇ ਭਮੋਲਾ ਰੱਖਿਆ ਹੋਇਆ ਹੈਗਾ, ਕਿਉਂਕਿ ਬਹੁਤ ਵੀਡੀਓ ਜਿਹੜੀਆਂ ਆਪਾਂ ਬਾਈ ਦੀਆਂ ਦੇਖੀਆਂ ਹੋਈਆਂ ਗੇ। ਤੇ ਅੱਜ ਇਹਨੇ ਕਿਹੜਾ ਸਥਾਨ ਹਾਸਲ ਕੀਤਾ, ਜਿਹੜੀ ਸਾਰੀ ਗੱਲਬਾਤ ਆ ਆਪਾਂ ਬਾਈ ਦੇ ਨਾਲ ਕਰਾਂਗੇ। ਕੀ ਹਾਲ ਆ ਬਾਈ ਗੁਰਵਿੰਦਰ?
ਬਾਈ ਜੀ ਵਧੀਆ ਵਧੀਆ ਜੀ, ਠੀਕ ਠਾਕ ਜੀ।
ਤੇ ਜੇ ਆਪਾਂ ਬਾਈ ਇਹ ਗੱਲ ਕਰੀਏ, ਕਿਹੜੇ ਮੰਨ ਲਓ ਨੰਬਰ ਤੇ ਆਇਆ ਅੱਜ ਇਹ?
ਇਹ ਆਇਆ ਵੀਰੇ ਪਹਿਲੇ ਨੰਬਰ ਤੇ।
ਅੱਛਾ, ਚਲੋ ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਜੀ, ਬਹੁਤ ਬਹੁਤ।
ਤੇ ਇਹਨੇ ਮੇਲਾ ਪਹਿਲਾਂ ਵੀ ਲੜਿਆ ਕੋਈ ਜਾਂ ਪਹਿਲਾਂ ਹੀ ਆ?
ਪਹਿਲਾ ਮੇਲਾ ਵੀਰੇ, 2 ਸਾਲ ਇਹਦੀ ਉਮਰ ਆ, ਖੀਰਾ ਹਜੇ, ਪਹਿਲਾ ਮੇਲਾ ਇਹਦਾ ਬਾਈ।
ਠੀਕ ਹੈ, ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ, ਕਿਹੜੀ ਕੈਟਾਗਰੀ ਚ ਪਾਇਆ ਸੀ ਬਾਈ ਤੁਸੀਂ ਇਹ?
ਇਹ ਪਾਇਆ ਸੀ ਵੀਰੇ ਆਪਾਂ ਗ੍ਰੇਡਡ ਚ ਜੀ।
ਜਿਹੜੀ ਮਤਲਬ ਸੈਕਿੰਡ ਰਿੰਗ ਸੀ, ਗ੍ਰੇਡਡ ਕੱਟਾਂ ਦੇ ਵਿੱਚ ਪਾਇਆ ਸੀਗਾ, ਖੀਰਾ ਕੱਟਾ ਹਨਾ?
ਹਾਂਜੀ ਹਾਂਜੀ, ਖੀਰਾ ਕੱਟਾ ਵੀਰੇ। ਹਾਂ,
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਕਿਹੜੇ ਸੀਮਨ ਦਾ ਇਹ?
ਇਹ ਹੈਗਾ ਵੀਰੇ ਜਵਰਾਜ ਦਾ ਜੀ।
ਯੁਵਰਾਜ ਦਾ।
ਹਾਂਜੀ।
ਯੁਵਰਾਜ ਬੁੱਲ ਦਾ ਬਈ ਇਹ ਕੱਟਾ ਗਾ। ਤੇ ਬਾਈ ਵੱਲੋਂ ਤੇ ਕੱਟੇ ਵੱਲੋਂ ਕਹਿੰਦੇ ਪਹਿਲੇ ਹੀ ਮੇਲਾ ਦੇ ਵਿੱਚ ਆਏ ਸੀਗੇ ਤੇ ਪਹਿਲੇ ਹੀ ਜਿਹੜਾ ਇਹਨੇ ਸਥਾਨ ਹਾਸਲ ਕੀਤਾ ਗਾ।
ਆ ਪੁੱਤ ਓਏ
ਤੇ ਤੁਸੀਂ ਚੈੱਕ ਕਰੋ ਬਈ, ਬੇਲ ਬੂਲਾ ਤੇ ਫੁੱਲ ਚੜ੍ਹਾਈ ਆ। ਬਾਕੀ ਬਾਈ ਦੇ ਜਿਹੜੀਆਂ ਤੁਸੀਂ ਵੀਡੀਓ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬਹੁਤ ਦੇਖੀਆਂ ਹੋਣਗੀਆਂ। ਤੇ ਪੂਰੇ ਸ਼ੌਂਕ ਨਾਲ ਪਾਲਿਆ ਲੱਗਦਾ ਹਨਾ ਬਾਈ?
ਬਾਈ, ਪੂਰਾ ਜਮਾ ਜਰਾ ਦਿਨ ਰਾਤ ਇੱਕ ਕਰਕੇ। ਮੇਰੇ ਮਾਮੇ ਜੀ ਤੋਂ ਲੈਤਾ ਸੀ, ਉਹਦਾ ਪਹਿਲਾਂ ਆਇਆ ਝੋਟਾ ਵੀਰੇ ਨੰਬਰ ਚ ਧਨੌਲੇ 2023 ਦੇ ਵਿੱਚ।
ਠੀਕ ਆ, ਠੀਕ ਹੈ। ਇਹ ਯੁਵਰਾਜ ਬੁੱਲ ਦਾ ਹਨਾ?
ਹਾਂਜੀ ਹਾਂ, ਉਹ ਤੋਂ ਲੈਤਾ ਸੀ ਵੀਰੇ।
ਠੀਕ ਹੈ,
ਅੱਜ ਉਹ ਆਏ ਸੀਗੇ ਨਾਲ ਇੱਥੇ, ਮੈਂ ਸੱਦੇ ਸੀਗੇ ਉਹਨਾਂ ਤੋਂ, ਆਪਾਂ 11 ਮਹੀਨਿਆਂ ਦਾ ਲੈਤਾ ਸੀ ਇਹ ਬੱਚਾ।
ਠੀਕ ਹੈ। 11 ਮਹੀਨਿਆਂ ਦਾ।
ਹਾਂ, ਉਹ ਆ ਕੇ ਅੱਜ ਕਹਿੰਦੇ ਬਾਈ ਮੈਂ ਇਹ ਕਹਿਣਾ, ਕਹਿੰਦਾ ਵੀ ਤੈਂ ਮੇਰਾ ਅੱਜ ਦਿਲ ਖੁਸ਼ ਕਰਤਾ, ਕਹਿੰਦਾ ਜਮਾ ਮੈਨੂੰ ਮੇਲੇ ਤੋਂ, ਕਹਿੰਦਾ ਮੈਂ ਇੱਥੇ ਮੇਲੇ ਤੇ ਆਇਆ ਕੋਟੜੇ ਤੇ, ਕਹਿੰਦਾ ਤੈਂ ਮੈਨੂੰ ਇੰਨਾ ਖੁਸ਼ ਕਰਕੇ ਤੋਰਿਆ ਨਾ, ਕਹਿੰਦਾ ਯਾਰ ਬਾਈ, ਕਹਿੰਦਾ ਬਹੁਤ ਖੁਸ਼ ਕਰਕੇ ਤੋਰਿਆ ਮੇਰਾ ਮਾਮਾ ਯਾਰ, ਮੈਨੂੰ ਬਹੁਤ ਹੁਣ ਅਸੀਸਾਂ ਦੇ ਕੇ ਗਿਆ
ਠੀਕ ਹੈ ਬਾਈ। ਮਾਨ ਰੱਖ ਲਿਆ ਆਪਾਂ ਨੂੰ। ਠੀਕ ਹੈ, ਠੀਕ ਹੈ। ਜਾਣੀ ਕਿ ਤੁਸੀਂ ਉਹਨਾਂ ਦਾ ਮਾਣ ਰੱਖਿਆ, ਜਿਵੇਂ ਉਹਨਾਂ ਨੇ ਤੁਹਾਨੂੰ ਮਾਣ ਨਾਲ ਦਿੱਤਾ ਸੀਗਾ ਤੇ ਤੁਸੀਂ ਮਾਣ ਨਾਲ ਹੀ ਇਹਦਾ ਮੰਨ ਲਓ ਪਾਲਿਆ ਗਾ ਇਹ।
ਬਾਈ, ਪੂਰਾ ਯਾਰ ਬਹੁਤ ਜ਼ਿਆਦਾ ਰੱਖਿਆ। ਹਾਂਜੀ ਹਾਂ, ਪਾਲ ਲਿਆ ਵੀਰੇ। ਹਾਂਜੀ,
ਤੇ ਜੇ ਆਪਾਂ ਬਈ ਇਹਦੀ ਖੁਰਾਕ ਦੀ ਗੱਲ ਕਰੀਏ, ਮਤਲਬ ਕੀ ਇਹਦਾ ਖੁਰਾਕ ਦਾ ਮਤਲਬ ਆਪਾਂ ਵਰਤਦੇ ਹਾਂ ਇਹਦੇ ਵਾਸਤੇ
ਖੁਰਾਕ ਵੀਰੇ ਆਪਾਂ ਇਹਦੀ ਆਪਦੀ ਬਣਾ ਕੇ ਪਾਉਣੇ ਆ।
ਘਰ ਦੀ?
ਹਾਂਜੀ ਹਾਂ,
ਤੇ ਮੰਨ ਲਓ ਦੁੱਧ ਵਗੈਰਾ ਹਜੇ ਦਿੰਦੇ ਇਹਨੂੰ ਕਿ ਬੰਦ ਕੀਤਾ ਹੋਇਆ?
ਆਈ ਵੀਰੇ ਦੁੱਧ ਦੀ ਲੋੜ ਨਹੀਂ, ਬਸ ਆਪਾਂ ਖੁਰਾਕ ਭਿਉਂ ਕੇ ਇਹਨੂੰ 7-8 ਘੰਟੇ ਭਿਉਣੇ ਆ ਵੀਰੇ।
ਠੀਕ ਹੈ, ਠੀਕ ਹੈ।
ਉਹ ਇਹਨੂੰ ਕੱਖਾਂ ਦੇ ਉੱਪਰ ਆਈ ਪਾ ਦਿੰਦੇ ਹੁੰਦੇ ਆ ਵੀਰੇ, ਆਪੇ ਹੀ ਖਾ ਲੈਂਦਾ ਗਾ, ਜਿੰਨੀ ਇਹਨੂੰ ਲੋੜ ਆ ਖਾ ਲੈਂਦਾ ਬਸ।
ਤੇ ਗਾਹਾਂ ਫਿਰ ਪਰਸੋਂ ਧਨੌਲਾ ਮੇਲਾ ਆ ਰਿਹਾ, ਫਿਰ ਜਾਓਗੇ?
ਦੇਖਦੇ ਆ ਵੀਰੇ ਹਜੇ ਬਣਾਉਣੇ ਆ।
ਨਹੀਂ, ਹੌਸਲਾ ਵਧ ਜਾਂਦਾ ਫਿਰ ਜਦੋਂ ਆਪਾਂ ਪਹਿਲੇ ਨੰਬਰ ਤੇ ਆ ਗਏ।
ਹਾਂਜੀ ਹਾਂ ਵੀਰੇ, ਬਹੁਤ ਹੌਸਲਾ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਬਈ।
ਓਕੇ ਵੀਰੇ, ਓਕੇ।